ਚੀਜ਼ ਫ੍ਰੀ ਕਰ ਦਿੰਦੇ ਹੋ, ਆਹ ਦੇਖ ਸਕਦੇ ਹੋ। ਤੁਹਾਨੂੰ ਮਾਈਆਂ ਤੋਂ ਬਿਨਾਂ ਕੋਈ ਨਜ਼ਰ ਆਉਂਦਾ ਹੈ? ਕੁਛ ਲੁਕ ਵੀ ਗਈਆਂ ਦੇਖ ਕੇ ਪਰਾਂ। ਆਹ ਦੇਖ ਸਕਦੇ ਹੋ। ਬੇਨਤੀ ਕਰਦੇ ਆ ਕਿ ਅੱਗੇ ਤੋਂ ਨਾ ਯਾਰ ਇਹ ਫ੍ਰੀ ਵਾਲਾ ਮਸਲਾ ਕਰੋ, ਕਿਉਂ ਪੰਜਾਬ ਨੂੰ ਹਰੇਕ ਚੀਜ਼ ਫ੍ਰੀ, ਬਿਜਲੀ ਫ੍ਰੀ, ਆਹ ਫ੍ਰੀ। ਆਹ ਦੇਖ ਸਕਦੇ ਹੋ, ਲੈ ਆਹ ਦੇਖੋ ਜੀ ਹਾਲਾਤ। ਅੰਦਰੋਂ ਸਵਾਰੀ ਉਤਰੂ ਉਹ ਵੀ ਦੇਖ ਲਿਓ, ਜਿਹੜੀ ਚੜੂਗੀ ਉਹ ਵੀ ਦੇਖ ਲਿਓ। ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਦੇਖ ਸਕਦੇ ਹੋ ਦੋਸਤੋ, ਯਾਰ ਕਰ ਦਿਓ ਯਾਰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਹੋਰ ਨਾ ਕੁਝ ਫ੍ਰੀ ਕਰ ਦਿਓ ਅੱਗੇ ਤੋਂ। ਲਾਲਚ ਦੇ ਵਿੱਚ ਤੁਸੀਂ ਵੋਟਾਂ ਲੈਣ ਦੇ ਮਾਰੇ ਲੋਕਾਂ ਨੂੰ ਹਰੇਕ ਚੀਜ਼ ਫ੍ਰੀ ਕਰ ਦਿੰਦੇ ਹੋ, ਹਰੇਕ ਚੀਜ਼ ਫ੍ਰੀ ਕਰ ਦਿੰਦੇ ਹੋ। ਆਹ ਦੇਖ ਸਕਦੇ ਹੋ, ਤੁਹਾਨੂੰ ਮਾਈਆਂ ਤੋਂ ਬਿਨਾਂ ਕੋਈ ਨਜ਼ਰ ਆਉਂਦਾ ਹੈ? ਕੁਛ ਲੁਕ ਵੀ ਗਈਆਂ ਦੇਖ ਕੇ ਪਰਾਂ। ਹਰੇਕ ਚੀਜ਼ ਫ੍ਰੀ। ਅੱਗੇ ਤੋਂ ਬੇਨਤੀ ਕਰਦੇ ਆ ਕਿ ਹਰੇਕ ਚੀਜ਼ ਫ੍ਰੀ ਨਾ ਕਰੋ, ਕਿਉਂ ਪੰਜਾਬ ਦਾ ਹੋਏ ਹੋ। ਰੋਡਵੇਜ ਦੀ ਬੱਸ ਦੇ ਵਿੱਚ ਤੁਸੀਂ ਟਿਕਟ ਲੈਣ ਨੂੰ ਤੁਹਾਨੂੰ ਕੋਈ ਟਿਕਟ ਨਹੀਂ ਦਿੰਦੀ ਹੁੰਦੀ। ਆਹ ਆ ਗਈ, ਦੇਖਿਓ ਕਿਵੇਂ ਚੜ੍ਹਨਗੇ ਹੁਣ। ਆਹ ਦੇਖ ਸਕਦੇ ਹੋ। ਬੇਨਤੀ ਕਰਦੇ ਆ ਕਿ ਅੱਗੇ ਤੋਂ ਨਾ ਯਾਰ ਇਹ ਫ੍ਰੀ ਵਾਲਾ ਮਸਲਾ ਕਰੋ, ਕਿਉਂ ਪੰਜਾਬ ਨੂੰ ਹਰੇਕ ਚੀਜ਼ ਫ੍ਰੀ, ਬਿਜਲੀ ਫ੍ਰੀ, ਆਹ ਫ੍ਰੀ। ਆਹ ਦੇਖ ਸਕਦੇ ਹੋ, ਲੈ ਆਹ ਦੇਖੋ ਜੀ ਹਾਲਾਤ। ਅੰਦਰੋਂ ਸਵਾਰੀ ਉਤਰੂ ਉਹ ਵੀ ਦੇਖ ਲਿਓ, ਜਿਹੜੀ ਚੜੂਗੀ ਉਹ ਵੀ ਦੇਖ ਲਿਓ। ਦੇਖੋ ਜੀ, ਜਿਵੇਂ ਬੈਗ ਚੱਕ ਚੱਕ ਜੀ ਐ ਚੱਲ ਪਿਆ ਕੰਮ ਜਿਹੜਾ ਕਦੇ ਘਰੋਂ ਨਹੀਂ ਨਿਕਲੀ ਜਾਂਦੀਆਂ। ਦੇਖ ਲਓ, ਸਵਾਰੀ ਉਤਰਨ ਨਹੀਂ ਦਿੱਤੀ ਵਿੱਚੋਂ। ਨਿਗਾਹ ਮਾਰ ਲਓ ਸਾਰੇ ਪਾਸੇ। ਕੀ ਕਮਾਈ ਕਰ ਲੂ ਯਾਰ ਪੰਜਾਬ ਸਰਕਾਰ? ਬੇੜਾ ਗਰਕ ਕਰਤਾ ਇਹਨਾਂ ਨੇ ਵੋਟਾਂ ਲੈਣ ਦੇ ਮਾਰਿਆਂ ਨੇ। ਇਹ ਸਭ ਫ੍ਰੀ ਹੈ, ਸਮਝ ਲਓ ਵੀ ਇੱਕ ਵੀ ਟਿਕਟ 2 ਰੁਪਏ ਨਹੀਂ ਮਿਲਣੇ ਇਹਨਾਂ ਨੂੰ। ਹੁਣ ਵਿਚਾਰੇ ਦੇਖੋ ਕੰਡਕਟਰ ਵੀ ਕੀ ਕਰਨ, ਕਿੱਥੋਂ ਤੇਲ ਪਵਾਉਣਗੇ, ਕਿੱਥੋਂ ਤਨਖਾਹਾਂ ਦੇਣਗੇ। ਹਰ ਪਾਸੇ ਪੰਜਾਬ ਨੂੰ ਬਰਬਾਦ ਕਰਨ ਦੀਆਂ ਚਾਲਾਂ ਜੋ ਚੱਲ ਰਹੇ ਨੇ ਇਹ ਰਲ ਕੇ। ਹੁਣ ਬੱਸ ਅੱਡਿਆਂ 'ਚ ਬੰਦਾ ਨਜ਼ਰ ਨਹੀਂ ਆਉਂਦਾ, ਕਿਸੇ ਵੀ ਬੱਸ ਅੱਡੇ 'ਚ ਵਗ ਜਾਓ। ਸਿੱਖ ਗਏ ਯਾਨੀ ਕਿ ਬੱਸਾਂ 'ਚ ਭੱਜੀ ਜਾਂਦੀ ਤੇ ਵੀ ਚੜ੍ਹ ਜਾਂਦੀਆਂ ਨੇ ਹੁਣ। ਆਹ ਦੇਖੋ, ਆਹ ਦੇਖ ਲਓ ਹਾਲਾਤ। ਕੋਈ ਚੱਕਰ ਨਹੀਂ, ਭਾਵੇਂ ਚਾਹੇ ਡਿੱਗ ਜਾਈਏ ਰਾਹ 'ਚ।
ਇੰਨੀ ਪਿੱਛੇ ਖੜੀਆਂ ਨੇ।
ਉਹ ਦੇਖੋ ਲੈ, ਭੈਂ ਕੀ ਯਾਰ ਹੋ ਰਿਹਾ ਇਹ, ਦੇਖੋ ਲੈ, ਹਜੇ ਹੋਰ ਚੜ੍ਹਾਂਗੇ ਕਹਿੰਦੇ, ਜਗ੍ਹਾ ਪਹਿਲੀ ਨਹੀਂ, ਜਗ੍ਹਾ ਇਹ 'ਚ ਹੈ ਹੀ ਨਹੀਂ, ਦੇਖ ਸਕਦੇ ਆ। ਦੇਖੋ ਲੈ ਹਾਲਾਤ, ਦੇਖੋ, ਦੇਖੋ, ਦੇਖੋ।
ਇੱਧਰ ਵੜ ਜਾਓ।
ਭਰੇ ਪਏ ਨੇ, ਬੱਸਾਂ ਵੀ ਅੰਦਰੋਂ ਬਾਹਰੋਂ ਭਰੀਆਂ ਪਈਆਂ ਨੇ, ਫ੍ਰੀ ਬਿਲਕੁਲ।
ਮਾੜਾ ਜਿਹਾ ਸਾਈਡ ਤੇ ਹੋ ਜਾਓ ਜੀ ਸਾਹਿਬ।
ਆਜੋ ਜੀ, ਆਜੋ, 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 ਆਜੋ। ਆਹ ਦੇਖੋ ਜੀ, ਦੇਖੋ।
ਇਹ ਫ੍ਰੀ ਦਾ ਕਮਾਲ ਹੈ ਜੀ, ਕਦੇ ਕਾਰਡ ਵਾਲਿਆਂ ਦਾ, ਆਧਾਰ ਕਾਰਡ ਦਾ ਕਮਾਲ ਹੈ।
ਹੋਰ।
ਬੱਸ ਮਾਰੂਗਾ ਲਿਆ ਕੇ ਅੱਗੇ।
ਸਹੀ ਗੱਲ ਹੈ।